ਸ਼ਹਿਰ ਧਾਰੀਵਾਲ ਇਲਾਕਾ ਨਿਵਾਸੀਆਂ ਨੂੰ ਜਾਣ ਕੇ ਖੁਸ਼ੀ ਹੋਵੇਗੀ, ਤੁਹਾਡੇ ਆਪਣੇ ਸ਼ਹਿਰ ਧਾਰੀਵਾਲ ਲੰਗਾਹ ਮਾਰਕੀਟ ਵਿਖੇ ਗੁਰੂ ਕਿਰਪਾ ਚੈਰੀਟੇਬਲ ਲੈਬਾਰਟਰੀ ECG centre ਖੁੱਲ੍ਹ ਗਿਆ ਹੈ, ਜਿੱਥੇ ਤੁਹਾਡੇ ਬਹੁਤ ਹੀ ਘੱਟ ਰੇਟਾਂ ਤੇ ਟੈਸਟ ਕੀਤੇ ਜਾਣਗੇ। ਜੋ ਟੈਸਟ ਤੁਸੀਂ ਬਾਹਰੋਂ 1000 ਰੁਪਏ ਦਾ ਕਰਵਾਉਂਦੇ ਹੋ, ਉਹ ਗੁਰੂ ਕਿਰਪਾ ਚੈਰੀਟੇਬਲ ਲੈਬਾਰਟਰੀ ਦੇ ਵਿੱਚ ਟੈਸਟ ਸਿਰਫ 500 ਰੁਪਏ 'ਚ ਕੀਤਾ ਜਾਵੇਗਾ, ਜਿਸ ਦਾ ਉਦਘਾਟਨ ਫਾਦਰ ਜੋਸ ਪਡਿਆਟੀ ਅਤੇ ਸ਼੍ਰੋਮਣੀ ਅਕਾਲੀ ਦਲ ਹਲਕਾ ਕਾਦੀਆਂ ਇੰਚਾਰਜ ਗੁਰਇਕਬਾਲ ਸਿੰਘ ਮਾਹਲ ਨੇ ਕੀਤਾ। ਇਸ ਮੌਕੇ ਤੇ ਫਾਦਰ ਜੋਸ ਪਡਿਆਟੀ ਨੇ ਸੁੱਖ ਸ਼ਾਂਤੀ ਵਾਸਤੇ ਪਰਮੇਸ਼ਰ ਅੱਗੇ ਪ੍ਰਾਰਥਨਾ ਵੀ ਕੀਤੀ। ਕੌਂਸਲਰ ਇੰਦਰਾਜ ਹੰਸ ਨੇ ਦੱਸਿਆ ਕਿ ਇਸ ਲੈਬਾਰਟਰੀ ਦੇ ਵਿੱਚ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਦੇ ਉੱਪਰ ਟੈਸਟ ਕੀਤੇ ਜਾਣਗੇ ਅਤੇ ਜੇਕਰ ਕੋਈ ਗਰੀਬ ਪਰਿਵਾਰ ਹੈ, ਉਸ ਕੋਲ ਪੈਸੇ ਨਹੀਂ ਹਨ ਟੈਸਟ ਕਰਵਾਉਣ ਵਾਸਤੇ, ਤਾਂ ਉਸ ਦਾ ਟੈਸਟ ਫ੍ਰੀ ਵੀ ਕੀਤਾ ਜਾਵੇਗਾ।
ਮੈਨੂੰ ਮੇਰੇ ਖੁਦਾ, ਦੇ ਕੇ ਰੂਹ ਪਾਕ ਮੇਰਾ ਦਿਲ ਭਰਿਆ। ਕੀਤਾ ਪਿਆਰ ਮੈਨੂੰ ਮੇਰੇ ਖੁਦਾ, ਮੇਰਾ ਦਿਲ ਭਰਿਆ। Hallelujah, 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 hallelujah. Hallelujah, hallelujah, hallelujah. ਪ੍ਰੇਮੀ ਨੇ ਪ੍ਰੇਮ ਨਾਲ ਮੈਨੂੰ ਬੁਲਾਇਆ ਹੈ, ਕੱਢ ਕੇ ਖਤਰੇ ਦੇ ਵਿੱਚੋਂ ਕੋਲ ਬਿਠਾਇਆ ਹੈ। ਪ੍ਰੇਮੀ ਨੇ ਪ੍ਰੇਮ ਨਾਲ ਮੈਨੂੰ ਬੁਲਾਇਆ ਹੈ, ਕੱਢ ਕੇ ਖਤਰੇ ਦੇ ਵਿੱਚੋਂ ਕੋਲ ਬਿਠਾਇਆ ਹੈ।
JDH fashion, new ਜੰਗੀ ਦੀ ਹੱਟੀ। ਇੱਥੇ ਲੇਡੀ ਸੂਟ, ਪਲਾਜੋ ਸੂਟ, ਲਹਿੰਗੇ, ਕੋਟੀਆਂ, sweater, lady jean pant, top, party wear suit, daily wear suit ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ। ਪਤਾ ਨੋਟ ਕਰੋ, ਨੇੜੇ ਵਿਜੇ ਮੈਡੀਕਲ ਸਟੋਰ, ਧਾਰੀਵਾਲ, ਨਿਊ ਜੰਗੀ ਦੀ ਹੱਟੀ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਇਹ ਧਾਰੀਵਾਲ ਸ਼ਹਿਰ ਦੇ ਲਈ ਬਹੁਤ ਖੁਸ਼ੀ ਦਾ ਦਿਹਾੜਾ ਹੈ। ਸਾਡੇ ਆਪਣੇ ਸ਼ਹਿਰ ਦੇ ਵਿੱਚ ਗੁਰੂ ਕਿਰਪਾ ਲੈਬੋਰਟਰੀ ਚੈਰੀਟੇਬਲ ਇਹ ਲੈਬੋਰਟਰੀ ਦਾ ਸ਼ੁਰੂਆਤ ਉਦਘਾਟਨ ਕੀਤਾ ਗਿਆ ਹੈ। ਇਹ ਖੁਦਾ ਦੇ ਨਾਮ ਤੇ ਸ਼ੁਰੂ ਕੀਤਾ ਹੈ, ਪਰਮੇਸ਼ਰ ਦੇ ਨਾਮ ਲੈ ਕੇ ਅਸੀਂ ਸ਼ੁਰੂ ਕੀਤਾ ਹੈ। ਇੱਥੇ ਬਹੁਤ ਸਾਰੇ ਲੋਕ ਆਉਣਗੇ, ਆਪਣੇ ਸਿਹਤ ਨੂੰ ਕਾਇਮ ਰੱਖਣ ਦੇ ਲਈ ਲੋਕ ਇੱਥੇ ਆਉਣਗੇ। ਮੇਰੀ ਅਰਦਾਸ ਹੈ ਕਿ ਪ੍ਰਭੂ ਦੇ ਨਾਮ ਦੇ ਵਿੱਚ ਲੋਕ ਛੇਤੀ ਤੋਂ ਛੇਤੀ ਠੀਕ ਹੋ ਜਾਣ ਤੇ ਜੋ ਇੱਥੇ ਸੇਵਾ ਨਿਭਾ ਰਹੇ ਹਨ, ਜੋ ਲੈਬ ਟੈਕਨੀਸ਼ੀਅਨ, ਉਹਨਾਂ ਦੇ ਰਾਹੀਂ ਲੋਕਾਂ ਨੂੰ ਰਿਆਇਤ ਮਿਲੇ, ਬਹੁਤ ਖੁਦਾ ਦੀ ਬਰਕਤ ਉਹਨਾਂ ਦੇ ਰਾਹੀਂ ਲੋਕਾਂ ਨੂੰ ਮਿਲੇ। ਮੈਂ ਇਹ ਅਰਦਾਸ ਕਰਦਾ ਹਾਂ ਕਿ ਇਸ ਜਗ੍ਹਾ ਦੇ ਵਿੱਚ ਖੁਦਾ ਦਾ ਨਾਮ ਰੋਸ਼ਨ ਹੋਵੇ, ਲੋਕ ਇੱਥੇ ਆਉਣ, ਖੁਦਾ ਦੀ ਕਿਰਪਾ ਨਾਲ ਚੰਗਿਆਈ ਹਾਸਲ ਕਰਕੇ ਇੱਥੋਂ ਚਲੇ ਜਾਣ। ਮੈਂ MC ਇੰਦਰਿਆਸ ਜੀ ਨੂੰ ਅਤੇ ਬਾਕੀ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ। ਖੁਦਾ ਤੁਹਾਡੇ ਨਾਲ ਹੋਵੇ, ਤੁਹਾਨੂੰ ਆਸ਼ੀਰਵਾਦ ਦੇਵੇ।
ਕੌਂਸਲਰ ਸਾਹਿਬ, ਦੱਸ ਦਿਓ, ਅੱਜ ਲੈਬਾਰਟਰੀ ਖੋਲ੍ਹੀ ਗਈ ਹੈ ਤੇ ਕੀ ਕਹਿਣਾ ਚਾਹੁੰਦੇ?
ਚਲੋ, ਅੱਜ ਜੀ ਬੜਾ ਵਧੀਆ ਉਪਰਾਲਾ ਕੀਤਾ। ਕੁਛ ਮੇਰੇ ਵੀਰ ਸੀਗੇ NRI ਤੇ ਕੁਛ ਮੇਰੇ ਆਪਣੇ ਵੀਰ ਸੀਗੇ ਜਿਨ੍ਹਾਂ ਨੇ ਇੱਕ ਸੰਸਥਾ ਬਣਾਈ ਸੀਗੀ ਤੇ ਬੜੇ ਦੇਰ ਤੋਂ ਮਤਲਬ ਚੀਜ਼ ਨੂੰ ਆਪਾਂ ਚਾਹ ਰਹੇ ਸੀਗੇ, ਇੱਕ ਚੈਰੀਟੇਬਲ ਲੈਬੋਰਟਰੀ ਖੋਲ੍ਹਣੀ ਆ, ਕਿਉਂਕਿ ਆਲਰੇਡੀ ਮੈਂ ਪਹਿਲਾਂ ਵੀ ਇੱਕ ਕੌਂਸਲਰ ਹੋਣ ਦੇ ਨਾਤੇ ਮੈਂ ਸੇਵਾ ਕਰ ਰਿਹਾ ਆਪਣੀ ਵਾਰਡ ਦੀ, ਤੇ ਮੈਂ ਚਾਹੁੰਦਾ ਸੀ ਕਿ ਪੂਰੇ ਧਾਰੀਵਾਲ ਦੇ ਸ਼ਹਿਰ ਦੀ ਇੱਕ ਏਦਾਂ ਦੀ ਸੇਵਾ ਹੋਵੇ ਕਿ ਜਿਹੜੀ ਮਤਲਬ ਕਿ ਨਾਮ ਰਹਿ ਜੇ। ਇਨਸਾਨ ਤੇ ਨਹੀਂ ਰਹਿੰਦਾ, ਇਨਸਾਨ ਦਾ ਨਾਮ ਰਹਿ ਜਾਂਦਾ। ਅਸੀਂ ਨਾਮ ਬਣਾਉਣ ਵਾਸਤੇ ਇੱਕ ਇਹ ਸੇਵਾ ਲਾਈ ਆ। ਉਹਨਾਂ ਸਾਰੇ ਵੀਰਾਂ ਨੇ ਸਾਡੀ ਮਦਦ ਕੀਤੀ, ਜਿਹੜੇ NRI ਸੀਗੇ ਉਹਨਾਂ ਨੇ ਵੀ, ਜਿਹੜੇ ਮੇਰੇ ਦੂਸਰੇ ਭਰਾ ਵਾ ਉਹਨਾਂ ਨੇ ਵੀ। ਇੱਕ ਸੰਸਥਾ ਬਣਾ ਕੇ ਲੈਬੋਰਟਰੀ ਨੂੰ ਖੋਲ੍ਹਿਆ ਗਿਆ ਵਾ। ਇਹਦੇ ਵਿੱਚ ਸਾਰੇ ਜਿੰਨੇ ਵੀ ਟੈਸਟ ਆ, ਉਹ 50% ਡਿਸਕਾਊਂਟ ਤੇ ਹੋਣਗੇ। ਜਿਸ ਤਰ੍ਹਾਂ ਬਾਹਰ ਕੋਈ 1000 ਰੁਪਏ ਦਾ ਟੈਸਟ ਆ, ਇੱਥੇ 500 ਰੁਪਏ ਦਾ ਹੋਵੇਗਾ। ਜੇ ਕੋਈ ਗਰੀਬ, ਬਹੁਤ ਜ਼ਿਆਦਾ ਗਰੀਬ ਆ, ਜਿਹਦੇ ਅੱਗੇ ਪਿੱਛੇ ਕੋਈ ਨਹੀਂ ਆ, ਜਿਹੜਾ ਆਪਣੇ ਟੈਸਟ ਵੀ ਨਹੀਂ ਕਰਵਾ ਸਕਦਾ, ਉਹ ਜਦੋਂ ਮਰਜ਼ੀ ਆਵੇ, ਇੱਥੇ ਟੈਸਟ ਫ੍ਰੀ ਹੋਣਗੇ ਉਹਨਾਂ ਦੇ। ਇਹ ਇੱਕ ਸੇਵਾ ਵਾ, ਇਹ ਸੇਵਾ ਨੂੰ ਅਸੀਂ ਬਹੁਤ ਗਾਂਹ ਤੱਕ ਨਿਭਾਵਾਂਗੇ।
ਹਾਂਜੀ ਮਾਹਲ ਸਾਹਿਬ, ਦੱਸ ਦਿਓ, ਚੈਰੀਟੇਬਲ ਵੱਲੋਂ ਲੈਬਾਰਟਰੀ ਖੋਲ੍ਹੀ ਗਈ ਹੈ ਲੋਕਾਂ ਦੀ ਸਹੂਲਤ ਵਾਸਤੇ, ਦੱਸਿਆ ਗਿਆ ਕਿ ਅੱਧੇ ਰੇਟ ਤੇ ਇੱਥੇ ਟੈਸਟ ਹੋਣੇ ਆ, ਤੇ ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਇੱਕ ਇਲਾਕੇ ਵਾਸਤੇ ਤੇ ਧਾਰੀਵਾਲ ਸ਼ਹਿਰ ਲਈ ਬੜੀ ਖੁਸ਼ੀ ਦੀ ਗੱਲ ਹੈ ਤੇ ਵੱਡੀ ਗੱਲ ਹੈ ਕਿ ਸਾਡੇ MC Indraj ਹੰਸ ਜੀ ਨੇ ਤੇ ਉਹਨਾਂ ਦੀ ਪੂਰੀ ਟੀਮ ਨੇ ਇੱਕ ਚੈਰੀਟੇਬਲ ਲੈਬਾਰਟਰੀ ਖੋਲ੍ਹੀ ਹੈ, ਜੋ ਕਿ ਇੱਕ ਬੜਾ ਵੱਡਾ, ਸਮਝ ਲਓ ਕਿ ਉਹ ਲੋਕ ਜੋ ਆਪਣੇ ਟੈਸਟ ਹੀ ਨਹੀਂ ਸੀ ਕਰਾ ਸਕਦੇ, ਉਹਨਾਂ ਲਈ ਇੱਕ ਬੜਾ ਵੱਡਾ ਯੋਗਦਾਨ ਉਹਦੇ ਵਿੱਚ ਉਹਨਾਂ ਨੇ ਸਾਥ ਦਿੱਤਾ ਹੈ। ਸਾਡੇ ਫਾਦਰ ਨੇ ਆਏ ਨੇ ਅੱਜ, ਬੜੇ ਸਤਿਕਾਰਯੋਗ, ਉਹਨਾਂ ਨੇ ਅਰਦਾਸ ਕੀਤੀ ਹੈ ਪ੍ਰਭੂ ਯਿਸੂ ਦੇ ਅੱਗੇ ਕਿ ਜੋ ਵੀ ਇੱਥੇ ਆਵੇ, ਉਹਦੀਆਂ ਬਿਮਾਰੀਆਂ ਵੀ ਠੀਕ ਹੋਣ ਤੇ ਇਹਨਾਂ ਨੂੰ ਇੰਨਾ ਬਲ ਬਖਸ਼ੇ ਖੁਦਾ ਪਰਮੇਸ਼ਵਰ ਕਿ ਇਹ ਹੋਰ ਮਿਹਨਤ ਕਰ ਸਕਣ, ਕਿਉਂਕਿ ਅੱਜ ਬੜੀ ਵੱਡੀ ਲੋੜ ਸੀ ਇਲਾਕੇ ਦੇ ਵਿੱਚ, ਸ਼ਹਿਰ ਦੇ ਵਿੱਚ, ਕਿ ਪ੍ਰਾਈਵੇਟ ਲੈਬਾਰਟਰੀਆਂ ਤੁਸੀਂ ਜਾਣਦੇ ਹੋ ਕਿ ਉਹ ਨਹੀਂ ਵੇਂਹਦੀਆਂ ਕਿ ਅਮੀਰ ਹੈ ਕਿ ਗਰੀਬ ਹੈ, ਪੂਰੀ ਬੜੀ ਲੁੱਟਦੀਆਂ ਨੇ ਤਸੱਲੀ ਦੇ ਨਾਲ। ਕਈ ਤੇ ਹਾਲਾਤ ਇਹੋ ਜਿਹੇ ਹੁੰਦੇ ਵੀ ਉਹਨਾਂ ਕੋਲ ਪੈਸੇ ਹੀ ਨਹੀਂ ਹੁੰਦੇ ਟੈਸਟ ਕਰਾਉਣ ਲਈ। ਤੇ ਸਾਡੇ ਇੰਦਰਾਜ ਜੀ ਨੇ ਕਿਹਾ ਕਿ ਜੇ ਕੋਈ ਪਰਿਵਾਰ ਇਹੋ ਜਿਹਾ ਹੋਏਗਾ ਕਿ ਜਿਹਦਾ ਬਿਲਕੁਲ ਹੀ ਕੋਈ ਵਾਲੀ ਵਾਰਸ ਨਹੀਂ, ਉਹਦਾ ਪਰਮੇਸ਼ਵਰ ਉਹਦੀ ਬਾਂਹ ਫੜੇਗਾ। ਇਹ ਚੈਰੀਟੇਬਲ ਉਹਦੀ ਪੂਰੀ ਫ੍ਰੀ ਇਲਾਜ ਕਰੇਗੀ, ਪੂਰੇ ਟੈਸਟ ਫ੍ਰੀ ਕਰੇਗੀ। ਬੜਾ ਵੱਡਾ ਉਪਰਾਲਾ। ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ, ਆਪਣੇ ਸਾਥੀਆਂ ਵੱਲੋਂ ਇੰਦਰਾਜ ਜੀ ਨੂੰ ਵਧਾਈ ਵੀ ਦਿੰਦਾ ਤੇ ਪਰਮੇਸ਼ਰ ਦੇ ਅੱਗੇ ਫਿਰ ਅਰਦਾਸ ਕਰਦਾ ਕਿ ਇਹਨਾਂ ਨੂੰ ਹੋਰ ਬਲ ਬਖਸ਼ ਕੇ ਲੋਕ ਸੇਵਾ ਕਰ ਸਕਣ।
ਹਾਂਜੀ, ਦੱਸ ਦਿਓ ਜੀ ਅੱਜ ਲੈਬਾਰਟਰੀ।
ਸੋ ਮੈਂ ਦੱਸਣਾ ਚਾਹੁੰਦਾ ਕਿ ਇਹ ਜੋ ਵੀ ਲੈਬਾਰਟਰੀ ਇਹ ਖੋਲ੍ਹੀ ਗਈ ਆ, ਗੁਰੂ ਕਿਰਪਾ, ਇਹਦੇ ਵਿੱਚ ਸਾਡੇ ਫਾਦਰ ਜੀ ਨੇ, ਮਾਹਲ ਸਾਹਿਬ ਜੀ, ਮੇਰੇ ਵੱਡੇ ਵੀਰ ਜੀ ਨੇ ਜੋ ਵੀ ਦੱਸਿਆ ਵਾ ਕਿ ਜਿੰਨੇ ਵੀ ਲੋਕ ਜਿਨ੍ਹਾਂ ਦੇ ਕੋਲ ਪੈਸਾ ਹੈ ਜਾਂ ਨਹੀਂ, ਉਹ ਇੱਥੇ ਆਣ ਕੇ ਆਪਣੇ ਟੈਸਟ ਵੀ ਕਰਾਉਣਗੇ। ਔਰ ਦੂਸਰਾ ਦੱਸਿਆ ਵਾ ਕਿ ਇਸ ਇਲਾਕੇ ਨੂੰ, ਧਾਰੀਵਾਲ ਸ਼ਹਿਰ ਨੂੰ ਕਿ ਬਹੁਤ ਹੀ ਜ਼ਿਆਦਾ ਪ੍ਰਾਊਡ ਵਾਲੀ ਗੱਲ ਹੈ ਕਿ ਜਿਸ ਤਰ੍ਹਾਂ ਖੁਦਾ ਨੇ ਇਹਨਾਂ ਦੇ ਮਨ ਦੇ ਵਿੱਚ ਪਾਇਆ ਕਿ ਇੱਕ ਚੈਰੀਟੇਬਲ ਲੈਬੋਰਟਰੀ ਜਿਹੜੀ ਆ ਖੁੱਲ੍ਹਣੀ ਚਾਹੀਦੀ ਹੈ, ਜਿਹਦੇ ਵਿੱਚ ਗਰੀਬਾਂ ਨੂੰ ਸਹਾਰਾ ਮਿਲੇ। ਸੋ ਸਹਾਰਾ ਤੇ ਸਾਰਿਆਂ ਦਾ ਪਰਮਾਤਮਾ ਹੀ ਆ, ਪਰ ਪਰਮਾਤਮਾ ਆਪਣੇ ਲੋਕਾਂ ਨੂੰ ਬਲ ਬਖਸ਼ਦਾ, ਜਿਸ ਤਰ੍ਹਾਂ ਸਾਡੇ ਇੰਦਰਾਜ ਜੀ ਨੂੰ ਔਰ ਉਹਨਾਂ ਦੇ ਪਰਿਵਾਰ ਵੱਲੋਂ, ਉਹਨਾਂ ਦੇ ਸਾਰੇ ਹੀ NRI ਵੀਰਾਂ ਵੱਲੋਂ ਔਰ ਜਿੰਨੇ ਇੱਥੇ ਪਹੁੰਚੇ ਨੇ, ਸਾਰਿਆਂ ਨੂੰ ਖੁਦਾ ਬਹੁਤ ਬਹੁਤ ਬਰਕਤ ਦੇ ਔਰ ਲੱਖ ਲੱਖ ਮੈਂ ਚਰਚ ਹੋਸਾਨਾ ਵੱਲੋਂ ਇਹਨਾਂ ਨੂੰ ਵਧਾਈ ਦਿੰਦਾ।